ਗਰਮ ਗਰਮ ਸਮੋਸਿਆਂ ਦੇ ਵਿੱਚੋਂ ਕੌਂਡਮ, ਪੱਥਰ ਅਤੇ ਤੰਬਾਕੂ ਮਿਲਿਆ ਏ। ਵੇਖੋ ਕਿਵੇਂ ਜਦੋਂ ਲੋਕ ਗਰਮ ਗਰਮ ਸਮੋਸੇ ਖਾਣ ਲੱਗੇ ਸੀ ਤੇ ਮੂੰਹ ਦੇ ਵਿੱਚ ਆ ਗਿਆ ਇਹ ਕੁਝ। ਕਿਸਨੇ ਦੁਸ਼ਮਣੀ ਕੱਢਣ ਦੇ ਲਈ ਗਰਮ ਗਰਮ ਸਮੋਸਿਆਂ ਦੇ ਨਾਲ ਇਹ ਕੁਝ ਕੀਤਾ ਏ, ਸਾਰਾ ਕੁਝ ਦੱਸਦੇ ਹਾਂ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST. ਲੋਕ ਦੁਸ਼ਮਣੀ ਕੱਢਣ ਦੇ ਲਈ ਕੀ ਕੁਝ ਨਹੀਂ ਕਰ ਦਿੰਦੇ। ਇਸ ਦੀ ਤਾਜ਼ਾ ਖਬਰ ਜਿਹੜੀ ਹੈ ਉਹ ਮਹਾਰਾਸ਼ਟਰ ਦੇ ਪੂਨੇ ਤੋਂ ਆਈ ਹੈ, ਜਿੱਥੇ ਕਿ ਇੱਕ ਜੋ ਕੰਪਨੀ ਹੈ ਉਸਨੇ ਆਪਣੇ EMPLOYEES ਦੇ ਲਈ ਖਾਣਾ ਬਣਾਉਣ ਦੇ ਲਈ ਇੱਕ ਕੰਪਨੀ ਨੂੰ ਠੇਕੇ ਤੇ ਜੋ ਹੈ ਉਹ ਆਪਣਾ ਸਾਰਾ ਕੰਮ ਦਿੱਤਾ ਹੋਇਆ ਸੀ ਤੇ ਉਹ ਸਮੋਸੇ ਬਣਾਉਣ ਵਾਲੀ ਕੰਪਨੀ ਜਿਹੜੀ ਹੈ ਉਹ ਪਹਿਲਾਂ ਕੋਈ ਹੋਰ ਸੀ ਤੇ ਬਾਅਦ ਦੇ ਵਿੱਚ ਕਿਸੇ ਹੋਰ ਨੂੰ ਠੇਕਾ ਦੇ ਦਿੱਤਾ ਗਿਆ। ਪਰ ਜੋ ਪਹਿਲਾਂ ਵਾਲਾ ਠੇਕੇਦਾਰ ਸੀ ਉਸ ਨੂੰ ਗੁੱਸਾ ਆਇਆ ਕਿ ਉਸਨੇ ਉਸ ਦਾ ਜਿਹੜਾ ਖਾਣਾ ਬਣਾਉਣ ਦਾ ਠੇਕਾ ਕਿਉਂ ਖੋਹ ਲਿਆ ਗਿਆ। ਉਸਨੇ ਜਿਹੜਾ ਨਵੇਂ ਠੇਕੇਦਾਰ ਆਇਆ ਹੈ ਉਸਦੇ ਸਮੋਸਿਆਂ ਦੇ ਵਿੱਚ ਜੋ ਹੈ ਉਹ ਕੋਂਡਮ ਭਰ ਦਿੱਤਾ, ਪੱਥਰ ਭਰ ਦਿੱਤਾ ਅਤੇ ਨਾਲ ਨਾਲ ਤੰਬਾਕੂ ਦੇ ਨਾਲ ਨਾਲ ਬਹੁਤ ਕੁਝ ਭਰ ਦਿੱਤਾ ਤੇ ਜਦੋਂ EMPLOYEE ਖਾਣ ਲੱਗੇ ਤੇ ਉਹਨਾਂ ਦੇ ਮੂੰਹ ਦੇ ਵਿੱਚ ਇਹ ਸਭ ਚੀਜ਼ਾਂ ਆਈਆਂ। ਉਸ ਤੋਂ ਬਾਅਦ ਹੰਗਾਮਾ ਹੋ ਗਿਆ। ਇਹ ਕੇਸ ਜਿਹੜਾ ਹੈ ਉਸ ਤੋਂ ਬਾਅਦ ਥਾਣੇ ਪਹੁੰਚਿਆ ਤੇ ਪਤਾ ਲੱਗਾ ਕਿ ਇਹ ਸਾਰਾ ਕੁਝ ਤਾਂ ਪੁਰਾਣੇ ਠੇਕੇਦਾਰ ਨੇ ਕੀਤਾ ਹੈ। ਉਸ ਤੋਂ ਬਾਅਦ ਪੰਜ ਲੋਕਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ। ਪਰ ਇਸ ਖਬਰ ਨੇ ਸਭ ਨੂੰ ਡਰਾ ਕੇ ਰੱਖ ਦਿੱਤਾ। ਇਹ ਕਹਿ ਦਿੱਤਾ ਕਿ ਦੁਸ਼ਮਣੀ ਅਜਿਹੀ ਵੀ ਨਹੀਂ ਹੋਣੀ ਚਾਹੀਦੀ। ਦੁਸ਼ਮਣੀ ਦੇ ਵਿੱਚ ਦੇਖੋ ਇੱਕ ਦੂਜੇ ਨੂੰ ਨੀਵਾਂ ਸੁੱਟਣ ਦੇ ਲਈ ਲੋਕ ਕੀ ਕੁਝ ਕਰ ਜਾਂਦੇ ਨੇ, ਕੀ ਕੁਝ ਅ, ਕਰਨਾ ਪੈਂਦਾ ਹੈ ਉਹਨਾਂ ਨੂੰ ਆਪਣੀ ਦੁਸ਼ਮਣੀ ਜਿਹੜੀ ਆ ਉਹ ਕੱਢਣ ਦੇ ਲਈ। ਇਸ ਖਬਰ ਦੇ ਵਿੱਚ ਕੀ ਰਾਏ ਰੱਖਦੇ ਹੋ, ਜ਼ਰੂਰ ਦੱਸਣਾ।